ਤਾਂ ਲੈ ਵੀ ਮਿੱਤਰੋ, ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਜੇ ਪੈਂਟ ਕੋਟ ਪਾ ਕੇ ਵਿਆਹ ਦੇਖਣ ਦਾ ਮਨ ਬਣਾ ਲਿਆ ਤੇ ਨਾਲ ਇੰਨਾ ਕੁ ਖਿਆਲ ਆਉਂਦਾ ਹੈ ਵੀ ਬਜਟ ਨਾ ਹਿੱਲੇ, ਤਾਂ ਤੁਹਾਨੂੰ ਇੱਕ ਲੋਕੇਸ਼ਨ ਦੱਸਣ ਜਾ ਰਹੇ ਹਾਂ। ਫਾਲਤੂ ਦੀ ਗੱਲ ਨਹੀਂ ਕਰਦੇ। ਪੰਜ ਸੌ ਰੁਪਏ ਚ, ਸੱਤ ਸੌ ਰੁਪਏ ਚ ਨਾ ਹੀ ਆਪਾਂ ਐ ਕਹੀਏ ਭਈ ਇਹ ਬ੍ਰਾਂਡ ਦਿੰਦੇ ਨੇ ਤੇ ਨਾ ਹੀ ਮਿਲੇ, ਆਪਾਂ ਸਾਰੇ ਜਾਣੇ ਸਮਝਦਾਰ ਆ। ਤਾਂ ਤੁਹਾਨੂੰ ਇੱਕ ਕੇ ਕੇ ਐਸ ਕਲੈਕਸ਼ਨ ਚੰਡੀਗੜ੍ਹ ਵਾਲਿਆਂ ਦੀ ਇਹ ਲੋਕੇਸ਼ਨ ਹੈ ਮਾਨਸਾ ਦੇ ਵਿੱਚ, ਜਦੋਂ ਆਪਾਂ ਫਾਟਕਾਂ ਨੂੰ ਜਾਂਦੇ ਆ, ਇਸ ਦੇ ਵਿੱਚ ਇਹਨਾਂ ਦੀ ਜਿਹੜੀ ਸ਼ਾਪ ਆਉਂਦੀ ਹੈ। ਤਾਂ ਆਪਾਂ ਗੱਲਬਾਤ ਕਰਦੇ ਹਾਂ ਸਾਰੇ ਜਿਹੜੇ ਕੋਟ ਪੈਂਟ ਇਹ ਵੀਰ ਰੱਖਦਾ ਹੈ, ਕਿੰਨਾ ਕਿੰਨਾ ਰੇਟ ਹੈ, ਕੀ ਕੁਆਲਿਟੀ ਹੈ, ਆਪਾਂ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਤਾਂ ਇਹ ਵੀਰ ਹੈ, ਤਾਂ ਕੋਟ ਪੈਂਟ ਇੱਥੋਂ ਇਹਨਾਂ ਦੇ ਆਪਾਂ ਕਢਾ ਰੱਖੇ ਆ ਸਾਰੇ। ਸਟਾਰਟ ਕਰਦੇ ਆ ਕੀ ਕੀ ਰੇਟ ਤੇ ਇਹਨਾਂ ਕੋਲੇ ਕੀ ਕੁਆਲਿਟੀ ਹੈ। ਬਾਈ ਜੀ, ਆਹ ਕੋਟ ਪੈਂਟ ਜਿਵੇਂ ਤੁਸੀਂ ਲਾਇਆ ਹੈ, ਇਹਦੀ ਕੁਆਲਿਟੀ ਦੇ ਰੇਟ ਦੱਸ ਦਿਓ।
ਅਠਾਰਾਂ ਸੌ ਰੁਪਏ ਰੈਂਟ ਹੈ, ਕ- ਉਹ ਮੁੱਲ ਹੈ ਵੀਰ ਜੀ ਅਠਾਰਾਂ ਸੌ ਰੁਪਏ ਦੀ। ਵਧੀਆ ਕੁਆਲਿਟੀ ਹੈ, ਤਿੰਨ ਪੀਸ ਕੋਟ ਪੈਂਟ ਹੈ। ਇਸ ਤੋਂ ਦੋ ਪੀਸ ਵੀ ਮਿਲ ਜੂਗਾ ਜੀ ਅਠਾਰਾਂ ਸੌ ਰੁਪਏ ਦਾ। ਆ ਵੀ ਅਠਾਰਾਂ ਸੌ ਰੁਪਏ ਰੈਂਟ ਚ ਹੈ ਜੀ।
ਅੱਛਾ ਜੀ, ਇਹ ਵੀ ਸੇਮ ਪ੍ਰਾਈਸ ਹੈ?
ਹਾਂ, ਇਹ ਸੇਮ ਪ੍ਰਾਈਸ, ਅਠਾਰਾਂ ਸੌ ਰੁਪਏ ਦੇ ਮੁੱਲ ਮਿਲ ਜਾਣਗੇ ਤੁਹਾਨੂੰ। ਇਹ ਕੋਟ ਪੈਂਟ ਤਿੰਨ ਪੀਸ ਕੋਟ ਪੈਂਟ ਨੇ ਜੀ। ਠੀਕ ਹੈ ਜੀ। ਜਿਹੜੀ ਇਹਨਾਂ ਕੋਈ ਟਾਈ ਲੈਣੀ ਹੈ, ਸ਼ਰਟ ਲੈਣੀ ਹੈ, ਉਹ ਅਲੱਗ ਮਿਲ ਜੂ ਤੁਹਾਨੂੰ। ਚਾਹੇ ਸਾਢੇ ਤਿੰਨ ਸੌ ਵਾਲੀ ਸ਼ਰਟ ਲੈ ਲਓ, ਦੋ ਸੌ ਰੁਪਏ ਟਾਈ ਮਿਲ ਜੂ ਉਹਦੇ ਨਾਲ।
ਅੱਛਾ ਜੀ।
ਥੋੜਾ ਸੈੱਟ ਵਧੀਆ ਕੰਪਲੀਟ, ਬਹੁਤ ਸਸਤਾ ਤੇ ਵਧੀਆ ਕੰਪਲੀਟ ਹੋਊਗਾ। ਇਸ ਤੋਂ ਉੱਪਰ ਦੀ ਕੁਆਲਿਟੀ ਲੈਣੀ, ਕੋਈ ਬੂਟ ਕੱਟ ਪੈਂਟ ਲੈਣੀ ਹੈ, ਤਿੰਨ ਪੀਸ ਲੈਣਾ ਤੇ ਕੁਆਲਿਟੀ ਹੈਵੀ ਲੈਣੀ ਹੈ, ਇਹ ਅਠਾਈ ਸੌ ਰੁਪਏ ਰੇਂਜ ਚ ਹੈ ਜੀ।
ਠੀਕ ਹੈ। ਇਹ ਜੀ?
ਹਾਂਜੀ। ਇਹ 'ਚ ਵੀ ਰੰਗ ਤੁਹਾਨੂੰ ਬਾਰਾਂ ਬਾਰਾਂ ਰੰਗ ਸਾਰਿਆਂ 'ਚ ਮਿਲ ਜਾਣਗੇ ਜੀ।
ਇਹਦੇ ਨਾਲ ਕੱਲਾ ਠੀਕ ਹੈ।
ਅਠਾਰਾਂ ਸੌ ਵਾਲੇ 'ਚ ਵੀ ਰੰਗ ਮਿਲ ਜਾਣਗੇ, ਅਠਾਈ ਸੌ ਵਾਲੇ 'ਚ ਵੀ ਰੰਗ ਮਿਲ ਜਾਣਗੇ।
ਠੀਕ ਹੈ, ਇੱਥੇ ਕੁਆਲਿਟੀ ਦਾ ਫਰਕ ਪੈ ਗਿਆ।
ਹਾਂਜੀ, ਕੁਆਲਿਟੀ ਦਾ ਫਰਕ ਪੈ ਗਿਆ।
ਆਹ ਅਠਾਰਾਂ ਸੌ ਵਾਲੀ ਕੁਆਲਿਟੀ ਹੈ, ਇਹ ਅਠਾਈ ਸੌ ਵਾਲੀ ਹੈ।
ਇਹ ਅਠਾਈ ਸੌ ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਅੱਗੇ ਚੱਲਦੇ ਹਾਂ ਮਿੱਤਰੋ, ਅੱਗੇ ਹੋਰ ਬਹੁਤ ਸਾਰੇ ਪਏ ਨੇ, ਵੀਡੀਓ ਦੇ ਨਾਲ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਗੇ ਬਈ ਆਹ ਕੋਟ ਪੈਂਟ ਜਿਹੜੇ ਸਟਾਰਟ ਹੁੰਦੇ ਆ?
ਇਹ ਜਿਵੇਂ ਆਪਾਂ ਐ ਲਾ ਲਓ ਸੀ, ਬਠਿੰਡੇ ਲੋਕ ਬਾਰਾਂ ਬਾਰਾਂ ਹਜ਼ਾਰ ਰੁਪਇਆ ਵਿਆਹ ਵਾਲਾ ਦੁੱਲਾ ਲਾ ਕੇ ਆਉਂਦਾ ਉੱਥੇ, ਬਾਰਾਂ ਬਾਰਾਂ ਹਜ਼ਾਰ ਰੁਪਇਆ ਸਿਵਾ ਕੇ ਆਉਂਦਾ, ਕੋਟ ਪੈਂਟ ਲਾਉਂਦੇ ਆ, ਉਦੋਂ ਵੀ ਹੈਵੀ ਕੁਆਲਿਟੀ, ਜਰਕ ਕੁਆਲਿਟੀ ਕਹਿੰਦੇ ਇਹਨੂੰ ਆਪਾਂ।
ਹੂੰ ਹੂੰ ਹੂੰ, ਠੀਕ ਹੈ ਜੀ।
ਇਹ ਦੋ ਪੀਸ ਤੇ ਤਿੰਨ ਪੀਸ ਅਵੇਲੇਬਲ ਨੇ ਆਪਣੇ ਕੋਲ, ਅਠੱਤੀ ਸੌ ਰੁਪਏ ਜੀ ਤੇ ਵਿੱਚ ਦੇ ਦਾਂਗੇ। ਬੂਟ ਕੱਟ ਪੈਂਟ ਹੈ ਜੀ। ਤੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਸਾਰਿਆਂ ਦੀ, ਕੋਈ ਐ ਨਹੀਂ ਵੀ ਜਾਲੀ ਲੱਗਿਆ ਅੰਦਰੋਂ ਕੱਪੜਾ।
ਅੱਛਾ ਜੀ। ਲਾਸਟ ਰੇਟ ਦੱਸ ਦਿਓ ਵੀ ਭਾਈ।
ਅਠੱਤੀ ਸੌ ਰੁਪਏ ਨੈਟ ਰੇਟ ਹੈ ਇਹਨਾਂ ਦਾ ਜੀ।
ਠੀਕ ਹੈ, ਇਹ ਵਿੱਚੋਂ ਖੋਲ ਕੇ ਦਿਖਾ ਦਿਓ ਸਾਰਾ।
ਹਾਂਜੀ।
ਇਹਦੀ ਕੁਆਲਿਟੀ ਹੈ, ਜਿਵੇਂ ਜਿਵੇਂ ਪੈਸੇ ਲਾਓਗੇ ਬਾਈ ਉਸ ਹਿਸਾਬ ਨਾਲ ਕੁਆਲਿਟੀ।
ਆਹ ਦੇਖ ਲਓ ਜੀ, ਦੇਖ ਲਓ, ਬੂਟ ਕੱਟ ਪੈਂਟ ਦੇਖ ਲਓ, ਸਾਰਿਆਂ ਦੀ ਕੁਆਲਿਟੀ ਹੈਵੀ ਕੁਆਲਿਟੀਆਂ ਸਾਰੀਆਂ, ਕੋਈ ਸਿੰਪਲ ਕੁਆਲਿਟੀ ਨਹੀਂ ਹੈਗੀ ਸਾਰੀਆਂ।
ਇਹ ਅਠੱਤੀ ਸੌ ਚ ਪੈਣਗੇ?
ਹਾਂਜੀ ਹਾਂਜੀ, ਅਠੱਤੀ ਸੌ। ਦੋ ਪੀਸ ਲਓ, ਤਿੰਨ ਪੀਸ ਲਓ, ਸਾਰੇ ਇੱਕੋ ਭਾਅ ਦੇ ਨੇ ਜੀ ਇਹ।
ਠੀਕ ਹੈ। ਠੀਕ ਹੈ ਜੀ।
ਆ ਲਓ ਅੱਗੇ ਵੀ ਜੀ।
ਇਸ ਤੋਂ ਬਾਅਦ ਅੱਗੇ?
ਇਹ ਡਬਲ ਫਲੈਪ ਵਾਲੀ ਵੀ ਨੇ ਜੀ, ਤਿੰਨ ਪੀਸ ਵੀ ਨੇ, ਦੋ ਪੀਸ ਵੀ ਨੇ, ਤਿੰਨ ਪਾਕਟ ਵਾਲੀ ਵੀ ਨੇ।
ਠੀਕ ਹੈ।
ਸਾਰੀ ਚੀਜ਼ਾਂ ਅਵੇਲੇਬਲ ਮਿਲ ਜਾਣਗੇ ਤੁਹਾਨੂੰ ਇਹ ਚ। ਆ ਦੇਖੋ, ਸਾਰਿਆਂ ਦੇ ਕਲਰ ਮਿਲ ਜਾਣਗੇ, ਜਿੰਨੇ ਮਰਜ਼ੀ ਕਲਰ ਲਓ ਜੀ। ਘੱਟੋ ਘੱਟ ਅਠਾਰਾਂ ਕਲਰ ਨੇ ਇਹ 'ਚ ਵੀ ਜੀ।
ਕੱਢ ਕੇ ਵਿਖਾ ਦੇ ਇੱਕ।
ਹਾਂਜੀ, ਕਰ ਲਓ, ਕਰ ਲਓ ਜੀ। ਆ ਲਓ ਜੀ।
ਕੀ ਆਇਆ ਹੋਇਆ ਨਾਲ ਕਹਿੰਦਾ ਵਿੱਚੋਂ ਨਹੀਂ ਨਿਕਲਦੇ। ਤਾਂ ਬਾਈ ਕੋਲੇ ਆਹ ਕੁਆਲਿਟੀ ਆ ਸਾਰੀ, ਆਹ ਦੇਖ ਲਓ। ਇਹ ਵੀ ਅਠੱਤੀ ਸੌ ਦੇ ਨੇ?
ਹਾਂਜੀ ਹਾਂਜੀ, ਅਠੱਤੀ ਸੌ ਦੇ ਜੀ।
ਸਾਰੇ?
ਹਾਂਜੀ ਹਾਂਜੀ।
ਤੇ ਅੱਗੇ ਚੱਲਦੇ ਆ, ਅੱਗੇ ਹੋਰ ਕੁਆਲਿਟੀ ਪਈ ਹੈ ਇਹਨਾਂ ਕੋਲੇ ਆਹ।
ਇਹ ਵੀ ਅਠੱਤੀ ਸੌ ਰੇਂਜ ਵਾਲੇ ਸਾਰੇ ਜੀ, ਦੋ ਪੀਸ ਤਿੰਨ ਕਲਰ ਚਾਰਟ ਨੇ ਸਾਰਿਆਂ 'ਚ ਜੀ, ਡਿਜ਼ਾਈਨ ਨੇ।
ਅੱਛਾ।
ਤਿੰਨ ਤਿੰਨ ਡਿਜ਼ਾਈਨ ਨੇ, ਬਾਰਾਂ ਤੇਰਾਂ ਕਲਰ ਮਿਲ ਜਾਣਗੇ ਇਹ 'ਚ ਜੀ।
ਠੀਕ ਹੈ ਜੀ।
ਅਠੱਤੀ ਸੌ ਵਾਲੇ 'ਚ ਜੀ।
ਤੇ ਇਸ ਤੋਂ ਅੱਗੇ?
ਇਸ ਤੋਂ ਅੱਗੇ ਆਪਣੇ ਬਲੇਜ਼ਰ ਆ ਗਏ ਜੀ।
ਆਹ ਬਲੇਜ਼ਰ ਆ ਗਏ ਬਾਈ। ਜੇ ਕਿਸੇ ਨੇ ਬਲੇਜ਼ਰ ਪਾ ਕੇ ਵਿਆਹ ਦੇਖਣਾ ਹੈ, ਇਹਨਾਂ ਕੋਲੇ ਅਲੱਗ-ਅਲੱਗ ਰੇਟ ਕੁਆਲਿਟੀ ਦੇ ਹਿਸਾਬ ਨਾਲ ਪਿਆ।
ਅਠਾਰਾਂ ਸੌ ਰੇਂਜ 'ਚ ਬਲੇਜ਼ਰ ਸਟਾਰਟਿੰਗ ਹੋ ਜੂ ਜੀ ਆਪਣੇ ਕੋਲ, ਵਧੀਆ ਵਧੀਆ ਕੁਆਲਿਟੀ 'ਚ ਹੈ, ਕੋਈ ਦੇਸੀ ਕੁਆਲਿਟੀ ਨਹੀਂ ਗੀ।
ਕੱਢ ਕੇ ਦਿਖਾ ਦੇ।
ਹਾਂਜੀ, ਕੱਢੋ ਜੀ, ਕੋਈ ਗੱਲ ਨਹੀਂ।
ਇਹ ਕੀ ਰੇਂਜ ਚ ਹੈ?
ਚੈੱਕ 'ਚ ਮਿਲ ਅਠਾਰਾਂ ਸੌ ਜੀ।
ਸਾਢੇ ਅਠਾਰਾਂ ਸੌ?
ਹਾਂਜੀ।
ਲਾਸਟ ਰੇਟ ਹੈ?
ਹਾਂਜੀ ਹਾਂਜੀ ਹਾਂਜੀ, ਆ ਲਓ।
ਲੈ ਵੀ ਇਦੂੰ ਘੱਟ ਨਹੀਂ, ਸਾਢੇ ਅਠਾਰਾਂ ਸੌ ਦਾ।
ਕੁਆਲਿਟੀ ਚੈੱਕ ਕਰ ਲਓ ਜੀ ਪਹਿਲਾਂ, ਕੋਈ ਐ ਨਹੀਂ ਹੈਗਾ ਵੀ ਆਮ।
ਸਾਰੀ ਆਹ ਕੁਆਲਿਟੀ ਹੈ।
ਵੀਰਾਂ ਕੋਲੇ ਆ ਕੇ ਦੇਖ ਸਕਦੇ ਹੋ।
ਫਿਟਿੰਗ ਵੀ ਐਵੇਂ ਚੜੂਗੀ ਜਿਵੇਂ ਕੋਈ ਸਮਾ ਕੇ ਪਾਇਆ ਹੁੰਦਾ ਆਪਣੇ, ਉਹ ਫਿਟਿੰਗਾਂ ਸਾਰੀਆਂ ਜੀ।
ਠੀਕ ਹੈ ਜੀ। ਇਹ ਵੀ ਸੇਮ ਪ੍ਰਾਈਸ ਹੈ?
ਹਾਂਜੀ ਹਾਂਜੀ, ਇਹ ਸੇਮ ਪ੍ਰਾਈਸ। ਇਹਦੇ ਕਲਰ ਚਾਰਟ ਤੁਹਾਨੂੰ ਸਾਰਿਆਂ ਦੇ ਮਿਲ ਜਾਣਗੇ ਜੀ। ਬਾਰਾਂ ਹੀ ਕਲਰ ਇਹ 'ਚ ਹੈ ਜੀ, ਤੇਰਾਂ ਕਲਰ ਚੈੱਕ 'ਚ ਮਿਲ ਜਾਣਗੇ ਤੁਹਾਨੂੰ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਸ ਤੋਂ ਅੱਗੇ ਆ ਵੀ ਬਲੇਜ਼ਰ ਨੇ ਜੀ?
ਇਹ ਕਾਟਨ ਚ ਆ ਗਏ ਜੀ, ਟਵੀਡ ਕੱਪੜੇ ਚ ਆ ਗਏ ਜੀ। ਅੱਗੇ ਚਾਈਨੀਜ਼ ਕੱਪੜੇ ਟਾਈਪ ਹੁੰਦੇ ਜਿਵੇਂ ਬਲੇਜ਼ਰ, ਉਹ ਬਲੇਜ਼ਰ ਨੇ ਜੀ ਇਹ।
ਇਹਨਾਂ ਦੀ ਕੋਸਟ ਕੀ ਹੈ ਜੀ?
ਇਹ ਤੇਈ ਸੌ ਤੇ ਛੱਬੀ ਸੌ ਦੇ ਮਿਨੀਮਮ ਵਿਚਾਲੇ ਸਾਰੇ ਬਲੇਜ਼ਰ ਨੇ ਜੀ।
ਠੀਕ ਹੈ ਜੀ।
ਇਸ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਸਾਰੇ ਮਿਲ ਜਾਣਗੇ ਜੀ।
ਇਸ ਤੋਂ ਇਲਾਵਾ ਜਿਵੇਂ ਅੱਜ ਕੱਲ੍ਹ ਰੈਂਟ ਤੇ ਕੋਟ ਪੈਂਟ ਜਿਹੜਾ ਦਿੰਦੇ ਨੇ, ਉਹ ਦਿੰਦੇ ਹੋ?
ਹਾਂਜੀ, ਰੈਂਟ ਤੇ ਕੋਟ ਪੈਂਟ ਲੈਣਾ ਜੀ, ਵਧੀਆ ਕੁਆਲਿਟੀ ਰੈਂਟ ਤੇ, ਪੈਸੇ ਲਾਉਣ ਦੀ ਲੋੜ ਨਹੀਂ।
ਠੀਕ ਹੈ ਜੀ।
ਅਠਾਰਾਂ ਸੌ ਰੁਪਏ ਰੈਂਟ ਤੇ ਕੋਟ ਪੈਂਟ ਤੁਹਾਨੂੰ ਵਧੀਆ ਅਵੇਲੇਬਲ ਮਿਲ ਜੂਗਾ। ਉਹ ਆਪਣੇ ਉੱਪਰ ਪਏ ਨੇ ਜੀ, ਉਹ ਤੁਹਾਨੂੰ ਨੀਚੇ ਕੁਆਲਿਟੀ ਦਿਖਾਉਂਦੇ ਆ। ਅਠਾਰਾਂ ਸੌ ਰੁਪਏ ਰੈਂਟ 'ਚ ਕੁਆਲਿਟੀ ਆ ਲਓ ਜੀ, ਇਹ ਰੈਂਟ ਤੇ ਮਿਲ ਜਾਣਗੇ ਤੁਹਾਨੂੰ ਜੀ।
ਇਹ ਚ ਕਲਰ ਕਿੰਨੇ ਮਿਲ ਜਾਣਗੇ ਬਾਈ?
ਇਹ 'ਚ ਵੀ ਬਾਰਾਂ ਕਲਰ ਅਵੇਲੇਬਲ ਨੇ ਜੀ।
ਬਾਰਾਂ ਕਲਰ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਮਿੱਤਰੋ, ਜਿਹਨੇ ਰੈਂਟ ਤੇ ਲੈ ਕੇ ਕੋਟ ਪੈਂਟ ਪਾਉਣਾ, ਜਿਵੇਂ ਆਪਾਂ ਬਾਜ਼ਾਰ ਚ ਆਮ ਹੀ ਦੇਖਦੇ ਹਾਂ ਵਿਆਹਾਂ ਦੇ ਨਾਲ ਦਿਨਾਂ ਦੇ ਵਿੱਚ, ਤਾਂ ਉਹ ਵੀ ਵੀਰ ਰੱਖਦਾ।
ਆ ਲਓ ਜੀ, ਅਠਾਰਾਂ ਸੌ ਜਾਂ ਉੱਨੀ ਸੌ ਰੈਂਟ ਤੇ ਜੀ।
ਜਿਵੇਂ ਜਿਵੇਂ ਪੈਸੇ ਲਾਉਂਗੇ ਭਾਈ, ਉਵੇਂ ਉਵੇਂ ਤੁਹਾਨੂੰ ਕੁਆਲਿਟੀ ਇਹਨਾਂ ਕੋਟਾਂ 'ਚ ਮਿਲੂ।
ਇਹ 'ਚ ਵੀ ਬਾਰਾਂ ਕਲਰ ਰੈਂਟ ਤੁਹਾਨੂੰ ਮਿਲ ਜਾਣਗੇ। ਉੱਨੀ ਸੌ ਰੁਪਏ ਰੈਂਟ ਹੈ ਜੀ, ਸਿੰਪਲ ਅਠਾਰਾਂ ਸੌ ਰੁਪਏ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਕੋਈ ਕਲਰ ਇਹਦੇ ਵਿੱਚ?
ਕਲਰ ਮਿਲ ਜਾਣਗੇ, ਬਾਰਾਂ ਤੇਰਾਂ ਕਲਰ ਤੁਹਾਨੂੰ ਸਭ 'ਚ ਮਿਲ ਜਾਣਗੇ ਜੀ।
ਠੀਕ ਹੈ ਜੀ। ਕਹਿਣ ਤੋਂ ਭਾਵ ਆਪਾਂ ਮੇਨ ਮੇਨ ਕਲਰ ਕਢਾਏ ਆ, ਕਲਰ ਜਿਹੜਾ ਮਰਜ਼ੀ ਲੈ ਲਿਓ। ਇੱਧਰ ਝਾਤ ਮਰਾ ਦੇ, ਸਾਰੇ ਇਹ ਕੋਟ ਪੈਂਟ ਹੀ ਨੇ ਬਾਈ ਕੋਲੇ, ਜਿਹੜੇ ਆ ਕੇ ਜਿਹੜੇ ਮਰਜ਼ੀ ਲੈ ਜਿਓ।
ਕੋਟ ਪੈਂਟ ਬਲੇਅਰ ਲੱਗਿਆ ਜੀ।
ਤੇ ਮਾਨਸਾ ਆਪਣੀ ਲੋਕੇਸ਼ਨ ਤੇ ਦੁਬਾਰੇ ਨੰਬਰ ਜ਼ਰੂਰ ਰਿਪੀਟ ਕਰੋ ਜੀ।
ਅਠਾਨਵੇਂ ਸੱਤ ਸੌ ਸਤਾਹਠ ਇੱਕੀ ਅੱਠ ਸੌ ਇਕਾਹਠ ਆਪਣਾ ਮੋਬਾਈਲ ਨੰਬਰ ਹੈ ਜੀ। ਸ਼ਾਪ ਨੰਬਰ ਸਤਾਹਠ ਜੀ, ਨੈਸ਼ਨਲ ਬੁੱਕ ਡਿਪੂ ਦੇ ਨਾਲ ਜੀ, ਪੀਰਖਾਨੇ ਕੋਲੇ, ਮਾਨਸਾ ਜੀ।
ਤਾਂ ਮਿੱਤਰੋ, ਇੱਕ ਵਾਰ ਜ਼ਰੂਰ ਆ ਕੇ ਇੱਥੇ ਵੀਰ ਕੋਲੇ ਟਰਾਈ ਕਰਿਓ, ਜਿਹੜੇ ਵੀ ਕੋਟ ਪੈਂਟ ਪਾ ਕੇ ਵਿਆਹ ਦੇਖਣ ਦੇ ਸ਼ੌਕੀਨ ਨੇ, ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ।